ਲਾਲਾ ਲਜੀਰ ਦੀ, ਗੱਦੀਆਂ ਦੇ ਮਾਲਕ ਦੀ। ਇਹਨੂੰ ਕੋਟਲੇ ਵਾਲਾ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ ਹੁੰਦਾ ਵੀ ਜਿੱਥੇ ਵੀ ਸਮਾਜ ਦੇ ਵਿੱਚ ਕੁਰੀਤੀਆਂ ਸਰਕਾਰ 'ਚ ਜਾਂ ਸਿਸਟਮ ਦੇ ਵਿੱਚ ਆ, ਉੱਥੇ ਉੱਥੇ ਦੀ ਜਿਹੜੀ ਕਵਰੇਜ ਆ ਜ਼ਰੂਰ ਕਰਾਂਗੇ, ਹੋਰ ਭਾਵੇਂ ਕੋਈ ਰਹਿ ਜਾਵੇ। ਸਾਡੇ ਕੋਲ ਉਹ ਪੱਤਰਕਾਰੀ ਨਹੀਂ ਵੀ ਕਿਸੇ ਦੀ ਮੱਝ ਨੇ ਦੋ ਕੱਟੇ ਦਿੱਤੇ, ਚੱਕ ਕੇ ਜਾ ਕੇ ਨਿਊਜ਼ ਬਣਾ ਕੇ ਉਹਦੀ ਆਵਾਜ਼, ਉਹਦੇ ਵਿਊ ਦੇ ਭੁੱਖੇ ਨਹੀਂ ਅਸੀਂ। ਸਿਰਫ ਇਸ ਚੀਜ਼ ਦੇ ਸ਼ੌਕੀਨ ਆ, ਇੱਕ ਚੀਜ਼ ਦਾ ਸ਼ੌਂਕ ਆ ਵੀ ਜਿਹੜੀਆਂ ਸਮਾਜ 'ਚ ਫੈਲੀਆਂ ਕੁਰੀਤੀਆਂ, ਇਹਨਾਂ ਨੂੰ ਉਜਾਗਰ ਕੀਤਾ ਜਾਵੇ ਅਤੇ ਇਹਨਾਂ ਦਾ ਹੱਲ ਕੱਢਿਆ ਜਾਵੇ, ਤਕਨੀਕੀ ਤੌਰ ਤੇ ਕੱਢਿਆ ਜਾਵੇ। ਇਸ ਵੇਲੇ ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸੰਗੂ ਧੌਣ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਪਖੰਡੀ ਸਾਧ ਵੱਲੋਂ ਕਿਸੇ ਦੇ ਇੱਕ ਬੇਵਕੂਫ ਬੰਦੇ ਨੂੰ ਬੇਵਕੂਫ ਹੋਰ ਬਣਾ ਕੇ ਇੱਕ ਕਾਲੇ ਰੰਗ ਦੀ ਮੁਰਗੀ ਲੈ ਕੇ ਉਹਦਾ ਕੀ ਕੀਤਾ, ਸਿਰ ਵੱਢਿਆ ਗਿਆ, ਜਿਹੜਾ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਇਹ ਜਿਹੜੇ ਪਿੰਡਾਂ ਦੇ ਵਿੱਚ ਅਕਸਰ ਬੈਠੇ ਲੋਕ ਆ, ਅੰਧ ਵਿਸ਼ਵਾਸੀ ਲੋਕ ਆ, ਤੇ ਜਿਹੜੇ ਅੰਧ ਵਿਸ਼ਵਾਸੀ ਅੱਗੋਂ ਮਿਲ ਜਾਂਦੇ, ਜਿਹੜੇ ਉਹਨਾਂ ਨੂੰ ਉਹਨਾਂ ਦੇ ਪੈਰੋਕਾਰ ਆ, ਜਿਹੜੇ ਉਹਨਾਂ ਦੇ ਚੇਲੇ ਆ ਜੀ, ਉਹ ਇਸ ਤਰ੍ਹਾਂ ਦੇ ਕੰਮ ਕਰਾ ਕੇ ਕਰ ਰਹੇ ਆ, ਜਿਹੜੀ ਚੀਜ਼ ਬਾਅਦ ਚ ਕਰਦੇ ਆ। ਆਹ ਦੇਖੋ ਜੀ, ਇੱਕ ਇਹ ਮੁਰਗੀ ਆ ਜੀ, ਇਹ ਬੇਜ਼ਬਾਨ ਆ ਜੀ, ਤੇ ਇਹਦਾ ਸਿਰ ਕੱਟਿਆ ਗਿਆ ਬਿਲਕੁਲ। ਇਹ ਦੇਖਣ ਦੀ ਗਰਮੀ ਕਰਕੇ ਜਿਹੜੇ ਇਹਦੇ ਹਾਲਾਤ ਆ, ਉਹ ਸਮੈਲ ਬਹੁਤ ਭੈੜੀ ਆ ਰਹੀ ਆ। ਤੇ ਇਹ ਕੀ ਕੀਤਾ ਗਿਆ ਹੈ ਜੀ, ਇੱਧਰਲੇ ਪਾਸੇ ਜਿੰਨੇ ਵੀ ਇਹ ਗੰਦੇ ਕੰਮ ਕਰਦੇ ਆ ਲੋਕ, ਇਹਦਾ ਸਿਰ ਕੱਟ ਕੇ ਚਰਸਤੇ ਦੇ ਵਿੱਚ ਇਹਨੂੰ ਰੱਖਿਆ ਗਿਆ ਹੈ। ਚਰਸਤੇ ਦੇ ਵਿੱਚ ਰੱਖ ਕੇ ਕਿਸੇ ਦਾ ਢਾਲਾ ਲਾਹਿਆ ਗਿਆ। ਢਾਲਾ ਲਾਹੁਣ ਦੇ ਨਾਲ ਨਾਲ ਇਹ ਜਿਹੜਾ ਪਖੰਡੀ ਲੋਕ ਆ, ਸਾਧ ਆ, ਇਹਨਾਂ ਦੀ ਤਾਂ ਚਾਂਦੀ ਬਣ ਗਈ। ਪਰ ਦੂਸਰੇ ਪਾਸੇ ਮੈਂ ਕੁਦਰਤ ਦੇ ਨਿਯਮਾਂ ਦੇ ਵੱਲ ਝਾਤ ਪਾਵਾਂ ਤੁਰਿਆ ਜਾਂਦਾ ਵੀ ਇਹ ਚੀਜ਼ ਨੂੰ ਦੇਖਿਆ ਜਾਵੇ, ਬੇਕਸੂਰ ਜਾਨਵਰ ਨੇ ਕਿਸੇ ਦਾ ਕੀ ਵਿਗਾੜਿਆ ਸੀ ਤੇ ਇਹਦੀ ਬਲੀ ਦੇਣ ਨਾਲ, ਇਹਦਾ ਸਿਰ ਵੱਢਣ ਨਾਲ, ਇਹਦੇ ਨਾਲ ਉਹ ਦੂਜੇ ਨੂੰ ਧਿਰ ਨੂੰ ਕੀ ਹੋ ਗਿਆ ਜਿਹਨੇ ਇਹ ਪਾਪ ਕਰਵਾਇਆ। ਦੂਸਰੇ ਪਾਸੇ ਸਾਨੂੰ ਕੁਦਰਤ ਨੂੰ ਹਰ ਵਿਅਕਤੀ ਨੇ ਹੱਕ ਦਿੱਤਾ ਜਿਊਣ ਦਾ। ਇਹਨਾਂ ਦੇ ਵਿੱਚ ਵੀ ਕੁਦਰਤ ਵੱਸਦੀ ਆ, ਬਲਿਹਾਰੀ ਕੁਦਰਤ ਵਸਿਆ ਸਾਰੇ ਜੀਵਾਂ ਦੇ ਵਿੱਚ। ਇਸ ਕਰਕੇ ਜਿਹੜੀ ਇਸ ਤਰ੍ਹਾਂ ਦੀਆਂ ਕਾਨੂੰਨੀ ਗਤੀਵਿਧੀਆਂ ਗਲਤ ਹੋ ਰਹੀਆਂ ਇੱਧਰਲੇ ਪਾਸੇ, ਸਰਕਾਰਾਂ ਨੂੰ ਤਾਂ ਲੋੜ ਹੁੰਦੀ ਆ ਵੋਟਾਂ ਦੀ, ਪਰ ਜਿਹੜੀ ਪਬਲਿਕ ਆ, ਪਬਲਿਕ ਅਕਸਰ ਸਰਕਾਰਾਂ ਬਣਾਉਂਦੀ ਆ। ਇਸ ਕਰਕੇ ਪਬਲਿਕ ਨੂੰ ਧਿਆਨ ਦੇਣਾ ਚਾਹੀਦਾ ਵੀ ਜਿੱਥੇ ਜਿੱਥੇ ਵੀ ਪਿੰਡਾਂ ਦੇ ਵਿੱਚ ਇੱਕ ਇਹ ਬੈਠੇ ਆ ਨਾ, ਇਹ ਅਘੋਰੀ ਲੋਕ ਆ, ਸਿਆਣੇ ਆ, ਪੁੱਛਾਂ ਦੇਣ ਵਾਲੇ ਆ, ਉੱਥੇ ਉੱਥੇ ਇਹਨਾਂ ਦਾ ਵਿਰੋਧ ਕਰਕੇ ਪੂਰੀ ਤਰ੍ਹਾਂ ਇਹਨਾਂ ਦਾ ਦੁੰਬ ਨੰਗਾ ਕਰਨਾ ਚਾਹੀਦਾ। ਇੱਥੇ ਕੋਈ ਚੀਜ਼ ਨਹੀਂ ਹੈਗੀ। ਇੱਥੋਂ ਤੱਕ ਕਿ ਜੇਕਰ ਇਹ ਬੰਦਾ, ਮੈਂ ਮੁਰਗੀ ਨੂੰ ਹੱਥ ਲਾਏ ਆ, ਸਭ ਕੁਝ ਕੀਤਾ, ਜੇ ਇਹਦੀ ਮੁਰਗੀ ਦੇ ਕੀਤੇ ਢਾਲੇ 'ਚ ਸ਼ਕਤੀ ਆ ਤਾਂ ਮੈਨੂੰ ਦੱਸੇ, ਮੇਰੇ ਨਾਲ ਗੱਲ ਕਰੇ, ਮੇਰਾ ਨੁਕਸਾਨ ਕਰੇ, ਕਦੋਂ ਕਰ ਸਕਦਾ। ਇਹਨਾਂ ਤੋਂ ਬਿਲਕੁਲ ਪਬਲਿਕ ਨੂੰ ਮੈਂ ਇੱਕ ਬੇਨਤੀ ਕਰਦਾ, ਡਰਨ ਦੀ ਲੋੜ ਹੈ ਨਹੀਂ ਗੀ। ਜਿੱਥੇ ਵੀ ਇਹ ਗੰਦ ਪਿੱਲ ਹੁੰਦਾ, ਉੱਥੇ ਡਟਵਾਂ ਵਿਰੋਧ ਕਰੋ। ਇਹਨਾਂ ਦੇ ਸਿਰ ਵਿੱਚ ਇੱਥੋਂ ਤੱਕ ਕਿ ਜੁੱਤੀਆਂ ਮਾਰ ਮਾਰ ਕੇ ਇਹਨਾਂ ਨੂੰ ਸਹੀ ਕੰਮ ਕਰਨ ਲਾਓ, ਹਰਾਮ ਦੀ ਕਮਾਈ ਖਾਣੀ ਬੰਦ ਕਰੋ। ਸਰਕਾਰ ਤੋਂ ਇਹ ਆਸਾਂ ਨਾ ਰੱਖੋ। ਇਹ ਇਸ ਤਰ੍ਹਾਂ ਜਾਨਵਰਾਂ ਦੀ ਤਰ੍ਹਾਂ ਹੀ ਬੰਦਿਆਂ ਦੀ ਵੀ ਬਲੀ ਦਿੱਤੀ ਜਾਂਦੀ, ਸਭ ਕੁਛ ਇਹ ਹੋ ਰਿਹਾ। ਕੋਈ ਗੱਲਾਂ ਉਜਾਗਰ ਨਹੀਂ ਹੁੰਦੀਆਂ, ਪਰ ਜਿੱਥੇ ਕਿਤੇ ਹੋਈ ਵੀ ਜਾਂਦੀਆਂ। ਇਸ ਕਰਕੇ ਇਹਨਾਂ ਲੋਕਾਂ ਦਾ ਡਟਵਾਂ ਵਿਰੋਧ ਕਰਨ ਦੀ ਲੋੜ ਆ। ਅੱਜ ਸਮਾਜ ਨੂੰ ਇਹ ਵੰਗਾਰ ਆ, ਅੱਜ ਇੱਥੇ ਹੋਇਆ, ਕੱਲ੍ਹ ਉੱਥੇ ਹੋਵੇਗਾ, ਹੋਰ ਕਿਤੇ, ਪਰਸੋਂ ਨੂੰ ਤੁਹਾਡੇ ਬੱਚਿਆਂ ਦੀ ਬਲੀ ਤੱਕ ਵੀ ਇਹ ਲੋਕ ਪਹੁੰਚ ਜਾਂਦੇ ਆ। ਇਸ ਕਰਕੇ ਇਹਨਾਂ ਦੀ ਰੋਕਥਾਮ ਵਾਸਤੇ ਪੂਰਾ ਇਹਨਾਂ ਦਾ ਡਟਵਾਂ ਵਿਰੋਧ ਕਰੋ ਅਤੇ ਜਿੰਨੇ ਵੀ ਇਹੋ ਜਿਹੇ ਕੰਮ ਕਰਦਾ ਉਹਦੇ ਖਿਲਾਫ ਪੁਲਿਸ ਪ੍ਰਸ਼ਾਸਨ ਅਤੇ ਜੰਗਲਾਤ ਮਹਿਕਮਾ ਇਹਨਾਂ ਨਾਲ ਮਿਲ ਕੇ ਕਾਨੂੰਨੀ ਕਾਰਵਾਈ ਜਿਹੜੀ ਉਹ ਕਰਵਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਜੰਗਲੀ ਜੀਵ ਆ, ਇਹਨਾਂ ਨੂੰ ਜੀਣ ਦਾ ਹੱਕ ਕੁਦਰਤ ਨੇ ਦਿੱਤਾ, ਹਾਲਾਂਕਿ ਇਹ ਪੁੱਛਾਂ ਦੇਣ ਵਾਲੇ ਪਖੰਡੀ ਲੋਕਾਂ ਨੇ ਨਹੀਂ ਦਿੱਤਾ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।